ਲੋ ਵੀ ਮਿੱਤਰੋ, ਪਿੰਡ ਬਾਦਲ ਖੜ੍ਹੇ ਆ ਬਾਈ, ਤੇ ਉਹ ਬਾਦਲ ਸਾਹਿਬ ਕਾ ਪੁਰਾਣਾ ਘਰ ਹੈ ਤੇ ਆ ਇਹਨਾਂ ਦੇ ਪੋਸਟਰ ਲੱਗੇ ਹੋਏ ਆ ਤੇ ਆ ਬਾਦਲ ਪਿੰਡ ਦਾ ਬੱਸ ਸਟੈਂਡ ਹੈ ਮਿੱਤਰੋ, ਹੈਂ। ਤੇ ਉਹ ਸਾਹਮਣੇ ਭਾਨੇ ਸਿੱਧੂ ਵਰਗਿਆਂ ਦੀਆਂ ਸਕਾਰਪੀਓ ਖੜ੍ਹੀ ਆ, ਉਹ ਭਾਨੇ ਦੀ 6 ਨੰਬਰ ਅੱਗੇ। ਤੇ ਆ ਲੰਬੀ ਨੂੰ ਰਾਹ ਜਾਂਦਾ ਮਿੱਤਰੋ। ਤੇ ਆ ਖਜੂਰਾਂ ਦੀ ਗੱਲ ਕਰਦੇ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਮਿੱਤਰੋ। ਤਾਂ ਮਿੱਤਰੋ, ਬਾਲਟੀ ਵਾਲਿਆਂ ਦਾ ਕਹਿੰਦੇ ਵੀ ਇੱਥੇ ਲੱਖਾ ਸਿੰਘ ਸਿਧਾਣਾ, ਬੀਬੀ ਖਾਲੜਾ, ਭਾਈ ਸਰਬਜੀਤ ਸਿੰਘ ਤੇ ਉਹਨਾਂ ਦਾ ਰੋਡ ਸ਼ੋਅ ਮਿੱਤਰੋ ਲੰਬੀ ਹਲਕੇ ਚੋਂ ਗੁਜ਼ਰਨ ਵਾਲਾ ਤੇ ਗੱਡੀਆਂ ਆ ਰਹੀਆਂ ਤੇ ਆਹ ਸਾਰੇ ਭਰਾ। ਤੇ ਮਿੱਤਰੋ, ਇਹ ਵੀ ਟਾਈਮ ਆਉਣਾ ਸੀ ਯਾਰ ਕਿ ਬਾਦਲ ਪਿੰਡ ਦਾ ਬੱਸ ਸਟੈਂਡ ਹੋਵੇ ਤੇ ਉੱਥੇ ਦੂਜੀ ਪਾਰਟੀ ਦਾ ਜਾਂ ਦੂਜੀ ਧਿਰ ਦਾ ਕਹਿ ਲਓ। ਆਹ ਵੇਖੋ, ਬਾਦਲ ਪਿੰਡ ਦਾ ਬੱਸ ਸਟੈਂਡ ਹੈ ਮਿੱਤਰੋ, ਜਿੱਥੇ ਰੋਡ ਸ਼ੋਅ ਦੀ ਤਿਆਰੀ ਹੈ। ਲੱਖਾ ਸਿਧਾਣਾ, ਬੀਬੀ ਪਰਮਜੀਤ ਕੌਰ ਖਾਲੜਾ, ਭਾਈ ਸਰਬਜੀਤ ਸਿੰਘ ਤੇ ਸਿਮਰਨਜੀਤ ਸਿੰਘ ਮਾਨ ਸਾਹਿਬ ਅੱਜ ਬਠਿੰਡਾ ਲੋਕ ਸਭਾ ਦਾ ਜਿਹੜਾ ਹਲਕਾ ਹੈ ਨਾ ਲੰਬੀ, ਤੇ ਲੰਬੀ ਹਲਕੇ 'ਚ ਮਿੱਤਰੋ ਇਹਨਾਂ ਦਾ ਰੋਡ ਸ਼ੋਅ ਅੱਜ। ਆਹ ਬਠਿੰਡੇ ਵਾਲਾ ਪਾਸਾ ਹੈ ਤੇ ਆਹ ਬਾਦਲ ਪਿੰਡ ਦਾ ਬੱਸ ਸਟੈਂਡ ਹੈ। ਮਿੱਤਰੋ, ਲੱਖੇ ਸਿਧਾਣੇ ਦੇ ਰੋਡ ਸ਼ੋਅ ਦਾ ਅੱਖੀਂ ਡਿੱਠਾ ਹਾਲ ਤੁਸੀਂ ਵੇਖ ਰਹੇ ਹੋ ਪਿੰਡ ਬਾਦਲ, ਬਲਾਕ ਲੰਬੀ ਤੇ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ। ਆਹ ਬਾਦਲ ਪਿੰਡ ਦਾ ਮਿੱਤਰੋ ਬੱਸ ਸਟੈਂਡ ਹੈ ਤੇ ਇਕੱਠ ਤੁਹਾਡੇ ਸਾਹਮਣੇ ਹੈ। ਠਾਠਾਂ ਮਾਰਦਾ ਮਿੱਤਰੋ ਇਕੱਠ ਹੈ। ਤੇ ਜਿਵੇਂ ਭਾਈ ਸਰਬਜੀਤ ਸਿੰਘ ਦੇ ਰੋਡ ਸ਼ੋਅ ਨੇ ਯਾਰੋ ਦੁਨੀਆ ਹਿਲਾਤੀ, ਤੇ ਉਵੇਂ ਲੱਖੇ ਸਿਧਾਣੇ ਦਾ ਰੋਡ ਸ਼ੋਅ ਹੈ, ਜਿਨ੍ਹਾਂ ਦੇ ਨਾਲ ਬੀਬਾ ਪਰਮਜੀਤ ਕੌਰ ਖਾਲੜਾ ਤੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਔਰ ਸਿਮਰਨਜੀਤ ਸਿੰਘ ਮਾਨ ਸਾਹਿਬ ਤੇ ਹੋਰ ਜਿੰਨੇ ਵੀ ਪੰਥਕ ਆਗੂ ਹੈ, ਕਿਉਂਕਿ ਦੋਸਤੋ 1996 ਤੋਂ ਬਾਅਦ ਹੁਣ ਪੰਥਕ ਲਹਿਰ ਬਣੀ ਹੈ। ਤੇ ਜਿਹੜੀ ਪਿੰਡ ਬਾਦਲ ਦਾ ਬੱਸ ਸਟੈਂਡ ਹੈ, ਜਿਹੜੀਆਂ ਖਜੂਰਾਂ ਨੂੰ ਵੇਖ ਕੇ ਉਹਦੇ ਮੁੱਖ ਮੰਤਰੀ ਸਾਹਿਬ ਲੋਕਾਂ ਨੂੰ ਟਿੱਚਰਾਂ ਕਰੀ ਗਏ, ਤੇ ਇਹ ਖਜੂਰਾਂ ਹੈ ਮਿੱਤਰੋ।
ਜਿਹੜੇ ਪੰਜਾਬੀਆਂ ਦੀ ਪਾਣੀਆਂ ਦੀ ਲੜਾਈ,
ਆਹ ਖਜੂਰਾਂ, ਇਹਨਾਂ ਖਜੂਰਾਂ ਨੂੰ ਵੇਖ ਕੇ ਮੁੱਖ ਮੰਤਰੀ ਸਾਹਿਬ ਉਹਦੇ ਪਿੰਡ ਬਾਦਲ ਜਦੋਂ ਹੋਇਆ ਸੀ ਨਾ ਰੋਡ ਸ਼ੋਅ,
ਲੱਖਾ ਸਿੰਘ ਸਿਧਾਣਾ,
ਤੇ ਆਹ ਖਜੂਰਾਂ ਨੂੰ ਵੇਖ ਕੇ ਦੋਸਤੋ ਟਿੱਚਰਾਂ ਕਰਦੇ ਰਹੇ। ਪਰ ਅੱਜ ਜਿਹੜਾ ਰੋਡ ਸ਼ੋਅ ਆ ਨਾ ਮਿੱਤਰੋ, ਆ ਤੁਸੀਂ ਆਪ ਵੇਖੀ ਜਾਇਓ ਮੇਰੇ ਭਰਾ, ਤੁਹਾਨੂੰ ਇੱਕ ਇੱਕ ਗੱਡੀ, ਇੱਕ ਇੱਕ ਚੀਜ਼ ਵਿਖਾ ਦਿਆਂਗੇ। ਗੱਡੀਆਂ ਖੜ੍ਹੀਆਂ ਅੱਗੇ, ਸਭ ਤੋਂ ਅੱਗੇ ਭਾਨੇ ਦੀ ਗੱਡੀ ਹੈ ਤੇ ਭਾਨਾ ਬੋਲਦਾ ਆਉਂਦਾ। 10 ਗੱਡੀਆਂ, 11ਵੀਂ ਆ, 12ਵੀਂ, 13ਵੀਂ,
ਬਾਦਲ ਪਿੰਡ ਦੇ ਨਗਰ ਵਾਸੀਆਂ, ਮਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ, ਨੌਜਵਾਨਾਂ ਦਾ
ਭਾਨਾ ਬੋਲਦਾ ਹੁੰਦਾ ਮਿੱਤਰੋ।
ਬਹੁਤ ਬਹੁਤ ਧੰਨਵਾਦ। ਪੰਜਾਬ ਦਾ ਪੁੱਤ ਲੱਖਾ ਸਿੰਘ ਸਿਧਾਣਾ, ਪੰਜਾਬ ਦੇ ਪਾਣੀਆਂ ਦੀ ਲੜਾਈ, ਕਿਸਾਨੀ ਦੀ ਲੜਾਈ।
ਇੱਕ ਗੱਲ ਆ ਮਿੱਤਰੋ, ਜਿਹੜਾ ਵਿਕਾਊ ਜਿਹਾ ਮੀਡੀਆ ਨਹੀਂ ਨਾ ਲਾਉਂਦਾ ਸੀ ਚੋਣਾਂ।
ਸਿਰ ਤੇ ਪੱਥਰ।
ਇੱਥੇ ਲਾਈ, ਇੱਥੇ ਗੱਡੀ।